ਐਕਟਿਵਾ ਵਿਦਆਊਟ ਹੈਲਮੇਟ ਆ ਰਹੀ ਸੀਗੀ, ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਨ ਲੱਗੀ ਅਤੇ ਪਿੱਛੋਂ ਮੈਂ ਗੱਡੀ ਨਹੀਂ ਦੇਖੀ। ਉੱਥੇ ਗੱਡੀ ਹੈ ਵੀ ਨਹੀਂ ਸੀ, ਪਤਾ ਨਹੀਂ ਕਿੱਦਾਂ ਆਈ ਕਿੱਦਾਂ ਨਹੀਂ, ਮੇਰੀ ਪਿੱਠ ਹੋ ਗਈ ਉੱਥੋਂ ਅਤੇ ਅਚਾਨਕ ਹੀ ਗੱਡੀ ਮੇਰੇ ਵਿੱਚ ਵੱਜੀ ਅਤੇ ਬਿਲਕੁਲ ਧੁੰਦਲਾ ਹੋ ਗਿਆ ਅਤੇ ਅੱਧੇ ਘੰਟੇ ਲਈ ਮੇਰੇ ਤੋਂ ਬੋਲਿਆ ਵੀ ਨਹੀਂ ਗਿਆ, ਸਾਹ ਨਹੀਂ ਸੀ ਆ ਰਿਹਾ। ਹਾਂਜੀ, ਲੈ ਕੇ ਉਹੀ ਗਏ ਸੀ। ਇੱਕ ਕੌ ਇੱਕ ਪੁਲਿਸ ਮੁਲਾਜ਼ਮ ਉਸੇ ਗੱਡੀ ਦੇ ਵਿੱਚ ਮੇਰੇ ਨਾਲ ਬੈਠਾ ਸੀ ਅਤੇ ਕੇ ਜੀ ਐਮ ਹੋਸਪਿਟਲ ਬਿਲਕੁਲ ਨਾਲ ਹੀ ਹੈ, ਪੰਜਾਹ ਕੁ ਮੀਟਰ ਦੀ ਦੂਰੀ ਦੇ ਉੱਤੇ ਚੌਂਕ ਤੋਂ, ਅਤੇ ਉੱਥੇ ਹੀ ਲੈ ਕੇ ਗਏ ਸੀਗੇ।
ਹੂੰ
ਮੈਨੂੰ ਅੰਦਰ ਲਿਟਾ ਦਿੱਤਾ, ਉਹਨਾਂ ਨਾਲ ਮੇਰੀ ਕੋਈ ਵੀ ਗੱਲਬਾਤ ਨਹੀਂ ਹੋਈ।
ਫਿਰ ਉਹ ਉੱਥੋਂ ਭੱਜ ਗਏ ਤੁਹਾਨੂੰ ਐਡਮਿਟ ਕਰਾ ਕੇ? ਕੋਈ ਪੈਸਾ ਦੇ ਕੇ ਗਏ ਹਸਪਤਾਲ?
ਨਹੀਂ, ਉਹ ਕਹਿੰਦੇ ਨੇ ਕਿ ਅਸੀਂ ਐਕਸਰੇ ਦੇ ਪੈਸੇ ਦਿੱਤੇ ਸੀ, ਪਰ ਉਹ ਅਸੀਂ ਪੈਸੇ ਵਾਪਸ ਕਰ ਦਿੱਤੇ ਆ। ਨੇ ਹਿੱਟ ਕੀਤਾ ਉਹ ਤਾਂ ਗੱਲ ਹੀ ਨਹੀਂ ਕਰਦੇ, ਪਿੱਛੋਂ ਕੋਈ ਹੋਰ ਹੀ ਆ ਕੇ ਗੱਲ ਕਰਦਾ।
ਹੂੰ
ਜਿਨ੍ਹਾਂ ਨੇ ਹਿੱਟ ਕੀਤਾ, ਜੋ ਡਰਾਈਵਰ ਸੀਗੇ, ਉਹਨਾਂ ਨੇ ਤਾਂ ਮੇਰੇ ਨਾਲ ਸਿੱਧੀ ਕੋਈ ਗੱਲ ਵੀ ਨਹੀਂ ਕੀਤੀ ਹੁਣ ਤੱਕ।
ਅੱਛਾ, ਹੁਣ ਇਹ ਕੀ ਕਹਿ ਰਹੇ ਸੀ ਵੀ ਮਾਫੀ ਮੰਗਣ ਆਈ ਸੀ?
ਕੁਛ ਨਹੀਂ, ਹਾਲ ਚਾਲ ਪੁੱਛਿਆ ਅਤੇ ਜੋ ਡਰਾਈਵਰ ਸੀਗਾ ਉਹ ਤਾਂ ਆਇਆ ਹੀ ਨਹੀਂ ਅਤੇ ਵਾ ਵਾਪਸ ਮੁੜ ਕੇ ਅਤੇ ਭੱਜ ਗਏ ਇੱਥੋਂ।
ਦਸ ਵਜੇ ਦਾ ਸਵੇਰ ਦਾ ਟਾਈਮ ਲਿਆ ਵੀ ਦਸ ਵਜੇ ਕਰਾਉਂਦੇ ਆ।
ਹੂੰ
ਇਹਨਾਂ ਨੇ ਪਤਾ ਨਹੀਂ ਕਿਹੜੇ ਪ੍ਰੈਸ ਰਿਪੋਰਟਰ ਨੂੰ ਰਾਤ ਨੂੰ ਹੀ ਫੋਨ ਕਰਤਾ।
ਹੂੰ
ਪ੍ਰੈਸ ਰਿਪੋਰਟਰ ਦਾ ਫੋਨ ਆਇਆ ਵੀ ਤੁਸੀਂ ਸੱਠ ਹਜ਼ਾਰ ਰੁਪਇਆ ਮੰਗ ਕੀਤੀ ਹੈ।
ਹੂੰ
ਅਸੀਂ ਕਿਹਾ ਨਹੀਂ। ਫਿਰ ਅਸੀਂ ਰਾਤ ਨੂੰ ਬਾਰਾਂ ਵਜੇ ਸ- ਜਲੰਧਰ ਸਿਵਲ ਹਸਪਤਾਲ 'ਚ ਐਮ ਆਰ ਆਈ ਕਰਾਈ ਹੈ ਤੇ ਫਿਰ ਵੀ ਅਸੀਂ ਮਨ 'ਚ ਨਹੀਂ ਸੀਗਾ ਵੀ ਚੱਲ ਕੋਈ ਨਹੀਂ, ਸਵੇਰ ਨੂੰ ਨਿਬੜ ਜਾਊਗਾ। ਜਦੋਂ ਅਸੀਂ ਸਵੇਰ ਨੂੰ ਅ, ਅਖਬਾਰਾਂ ਵਿੱਚ ਦੇਖਿਆ ਜਾਂ ਵੀਡੀਓ ਫੇਸਬੁੱਕ, ਇੰਸਟਾਗ੍ਰਾਮ ਦੇਖੀ, ਉਹ 'ਚ ਸਾਡੇ ਬਦਨਾਮੀ ਕੀਤੀ ਪਈ ਸੀ ਪੂਰੀ।
ਸਰ, ਮੇਰੀ ਕੁੜੀ ਦੀ ਦੇਖੋ, ਉਹਨੇ ਇੰਨੀ ਮਿਹਨਤ ਕੀਤੀ ਆ, ਇੰਨੀ ਮਿਹਨਤ ਕਰਕੇ ਇਹ ਉਹਨੇ ਆਪਣਾ ਇਹ ਇੱਥੇ ਤੱਕ ਪਹੁੰਚੀ ਆ। ਉਹ ਸਾਡੇ ਪਿੰਡ 'ਚ ਵੀ ਇੰਨੀ ਇੱਜ਼ਤ ਬਣੀ ਹੋਈ ਆ। ਇੱਕ ਅਸੀਂ ਪੰਜਾਹ ਸੱਠ ਹਜ਼ਾਰ 'ਤੇ ਥੋੜ੍ਹੀ ਡਿੱਗਣ ਵਾਲੇ ਆ।
ਜਲੰਧਰ ਵਿਖੇ ਬੀਤੇ ਦਿਨੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਸੀ, ਜਿਸ ਫੁਟੇਜ ਦੇ ਵਿੱਚ ਇੱਕ ਟ੍ਰੈਫਿਕ ਮੁਲਾਜ਼ਮ ਮਹਿਲਾ ਨੂੰ ਪਿੱਛੋਂ ਦੀ ਗੱਡੀ ਇੱਕ ਹਿੱਟ ਮਾਰ ਰਹੀ ਸੀ। ਟ੍ਰੈਫਿਕ ਮੁਲਾਜ਼ਮ ਮਹਿਲਾ ਆਪਣੀ ਡਿਊਟੀ ਨਿਭਾ ਰਹੀ ਸੀ ਔਰ ਇਹ ਤਸਵੀਰਾਂ ਮੈਂ ਘਰ ਦੀਆਂ ਦਿਖਾ ਰਿਹਾ। ਇਹ ਉਹੀ simranjeetkaur ਹੈ ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਨਜ਼ਰ ਆ ਰਹੀ ਹੈ। ਇੱਕ ਐਕਟਿਵਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਪਿੱਛੋਂ ਇੱਕਦਮ ਗੱਡੀ ਹਿੱਟ ਮਾਰਦੀ ਹੈ ਔਰ ਉਹੀ ਗੱਡੀ ਵਾਲਾ simranjeetkaur ਨੂੰ ਹਸਪਤਾਲ ਪਹੁੰਚਾਉਂਦਾ, ਪਰ ਉਸ ਤੋਂ ਬਾਅਦ ਇਲਜ਼ਾਮਬਾਜ਼ੀ ਲੱਗਦੇ ਨੇ simranjeetkaur ਤੇ। ਇਹ ਇਲਜ਼ਾਮ ਲਾਏ ਜਾਂਦੇ ਨੇ ਕਿ simranjeetkaur ਪੈਸੇ ਮੰਗਦੀ ਹੈ ਔਰ ਉਸ ਤੋਂ ਬਾਅਦ ਇਹ ਮਾਮਲਾ ਹੋਰ ਭਖ ਜਾਂਦਾ। ਉੱਚ ਅਧਿਕਾਰੀਆਂ ਨੇ ਹਜੇ ਤੱਕ ਮਾਮਲਾ ਨਹੀਂ ਦਰਜ ਕੀਤਾ। ਮੈਂ ਸਿਮਰਨਜੀਤ ਕੋਲੋਂ ਪੁੱਛੂੰਗਾ, ਜਿਹੜੇ ਉੱਚ ਅਧਿਕਾਰੀ ਹੈ ਉਹਨਾਂ ਨਾਲ ਕੋਈ ਗੱਲਬਾਤ ਹੋਈ ਮਾਮਲਾ ਦਰਜ ਕਰਨ ਦੀ? ਉਹਨਾਂ ਨੇ ਇਲਜ਼ਾਮ ਲਾਏ ਕਿ ਤੁਸੀਂ ਪੈਸੇ ਮੰਗ ਰਹੇ ਸੀ।
ਕਿਹਾ ਉਹਨਾਂ ਨੇ ਐਫ ਆਈ ਆਰ ਦਰਜ ਕਰਨ ਲਈ ਕਿਹਾ, ਪਰ ਅਸੀਂ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਵੀ ਸਾਡੇ ਨਾਲ ਬੈਠ ਕੇ ਗੱਲ ਕਰ ਲਓ, ਪਰ ਅੱਜ ਬੁਲਾਇਆ ਸੀ ਉਹਨਾਂ ਨੂੰ ਬੈਠ ਕੇ ਗੱਲ ਕਰਨ ਲਈ ਕਿ ਅਸੀਂ ਮਾਫੀ ਮੰਗਾਂਗੇ ਕਿ ਅਸੀਂ ਸੱਠ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ, ਝੂਠੀ ਸੀਗੀ, ਜੋ ਇਲਜ਼ਾਮ ਲਗਾਏ ਝੂਠੇ ਨੇ।
ਹੂੰ ਹੂੰ
ਪਰ ਉਹ ਆਏ ਅਤੇ ਭੱਜ ਕੇ ਬਾਹਰੋਂ ਬਾਹਰ ਹੀ, ਡਰਾਈਵਰ ਤਾਂ ਹਾਲੇ ਤੱਕ ਅੰਦਰ ਵੀ ਨਹੀਂ ਸੀ ਆਇਆ ਅਤੇ ਬਾਹਰੋਂ ਬਾਹਰ ਹੀ ਚਲੇ ਗਏ ਨੇ।
ਹੂੰ ਅੱਛਾ, ਥੋੜਾ ਬਰੀਫ ਕਰੋਗੇ? ਇੱਕ ਪਾਸੇ ਸੀਸੀਟੀਵੀ ਫੁਟੇਜ ਦੇ ਵਿੱਚ ਦੇਖ ਰਹੇ ਹਾਂ ਕਿ ਗੱਡੀ ਹਿੱਟ ਮਾਰ ਰਹੀ ਹੈ, ਐਕਟਿਵਾ ਨੂੰ ਤੁਸੀਂ ਰੋਕ ਰਹੇ ਹੋ, ਹੋਇਆ ਕੀ ਸੀ ਪੂਰਾ ਮਾਮਲਾ?
ਐਕਟਿਵਾ ਵਿਦਆਊਟ ਹੈਲਮੇਟ ਆ ਰਹੀ ਸੀਗੀ, ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਨ ਲੱਗੀ ਅਤੇ ਪਿੱਛੋਂ ਮੈਂ ਗੱਡੀ ਨਹੀਂ ਦੇਖੀ। ਉੱਥੇ ਗੱਡੀ ਹੈ ਵੀ ਨਹੀਂ ਸੀ, ਪਤਾ ਨਹੀਂ ਕਿੱਦਾਂ ਆਈ ਕਿੱਦਾਂ ਨਹੀਂ, ਮੇਰੀ ਪਿੱਠ ਹੋ ਗਈ ਉੱਥੋਂ ਅਤੇ ਅਚਾਨਕ ਹੀ ਗੱਡੀ ਮੇਰੇ ਵਿੱਚ ਵੱਜੀ ਅਤੇ ਬਿਲਕੁਲ ਧੁੰਦਲਾ ਹੋ ਗਿਆ ਅਤੇ ਅੱਧੇ ਘੰਟੇ ਲਈ ਮੇਰੇ ਤੋਂ ਬੋਲਿਆ ਵੀ ਨਹੀਂ ਗਿਆ, ਸਾਹ ਨਹੀਂ ਸੀ ਆ ਰਿਹਾ।
ਅਤੇ ਉਹਨਾਂ ਨੇ ਮੇਰੇ 'ਤੇ ਉਸ ਟਾਈਮ ਹੀ ਇਲਜ਼ਾਮ ਲਗਾ ਤਾ ਅੱਧੇ ਘੰਟੇ ਦੇ ਵਿੱਚ ਵਿੱਚ ਕਿ ਮੇਰੇ ਤੋਂ ਸੱਠ ਹਜ਼ਾਰ ਰੁਪਏ ਦੀ ਮੰਗ ਕੀਤੀ ਗਈ ਹੈ।
ਅੱਛਾ, ਉਹ ਉਹਨਾਂ ਨੇ ਜਿਹੜੇ ਪੈਸੇ ਦੀ ਮੰਗ ਕੀਤੀ, ਲੈ ਕੇ ਤਾਂ ਤੁਹਾਨੂੰ ਉਹੀ ਗਏ ਸੀ ਗੱਡੀ 'ਚ?
ਹਾਂਜੀ, ਲੈ ਕੇ ਉਹੀ ਗਏ ਸੀ। ਇੱਕ ਕੌ ਇੱਕ ਪੁਲਿਸ ਮੁਲਾਜ਼ਮ ਉਸੇ ਗੱਡੀ ਦੇ ਵਿੱਚ ਮੇਰੇ ਨਾਲ ਬੈਠਾ ਸੀ ਅਤੇ ਕੇ ਜੀ ਐਮ ਹੋਸਪਿਟਲ ਬਿਲਕੁਲ ਨਾਲ ਹੀ ਹੈ, ਪੰਜਾਹ ਕੁ ਮੀਟਰ ਦੀ ਦੂਰੀ ਦੇ ਉੱਤੇ ਚੌਂਕ ਤੋਂ, ਅਤੇ ਉੱਥੇ ਹੀ ਲੈ ਕੇ ਗਏ ਸੀਗੇ।
ਹੂੰ
ਮੈਨੂੰ ਅੰਦਰ ਲਿਟਾ ਦਿੱਤਾ, ਉਹਨਾਂ ਨਾਲ ਮੇਰੀ ਕੋਈ ਵੀ ਗੱਲਬਾਤ ਨਹੀਂ ਹੋਈ।
ਫਿਰ ਉਹ ਉੱਥੋਂ ਭੱਜ ਗਏ ਤੁਹਾਨੂੰ ਐਡਮਿਟ ਕਰਾ ਕੇ? ਕੋਈ ਪੈਸਾ ਦੇ ਕੇ ਗਏ ਹਸਪਤਾਲ?
ਨਹੀਂ, ਉਹ ਕਹਿੰਦੇ ਨੇ ਕਿ ਅਸੀਂ ਐਕਸਰੇ ਦੇ ਪੈਸੇ ਦਿੱਤੇ ਸੀ, ਪਰ ਉਹ ਅਸੀਂ ਪੈਸੇ ਵਾਪਸ ਕਰ ਦਿੱਤੇ ਆ।
ਉਹ ਉਹ ਭੱਜ ਗਏ ਸੀ ਫਿਰ ਉੱਥੋਂ ਤੁਹਾਨੂੰ ਇੱਦਾਂ ਹੀ ਛੱਡ ਕੇ?
ਨਹੀਂ, ਉਹ ਉੱਥੇ ਹੀ ਸੀ, ਗੱਡੀ ਜ਼ਬਤ ਕਰ ਲਈ, ਚੌਂਕੀ ਚੌਂਕੀ ਦੇ ਵਿੱਚ ਹੀ ਖੜ੍ਹੀ ਹੈ ਗੱਡੀ ਹਾਲੇ ਵੀ।
ਅੱਛਾ, ਇਹ ਜਿਹੜੇ ਇਲਜ਼ਾਮ ਲਾਏ, ਇਹ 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 ਕਿਉਂ ਲਾਤੇ ਉਹਨਾਂ ਨੇ?
ਮੈਨੂੰ ਨਹੀਂ ਪਤਾ, ਸ਼ਾਇਦ ਆਪਣੇ ਆਪ ਨੂੰ ਬਚਾਉਣ ਲਈ ਲਗਾਏ ਆ ਜਾਂ ਮੈਨੂੰ ਬਦਨਾਮ ਕਰਨ ਲਈ ਲਗਾਏ ਆ ਸ਼ਾਇਦ।
ਹੂੰ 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 ਅੱਛਾ, ਹੁਣ ਘਰੇ ਆਏ ਸੀ, ਅੱਜ ਮੈਂ ਦੇਖ ਰਿਹਾ ਤੇ ਘਰੇ ਬੁਲਾਇਆ ਸੀ, ਤੁਸੀਂ ਲੁਧਿਆਣੇ ਦੇ ਰਹਿਣ ਵਾਲੇ ਹੋ, ਔਰ ਉਹ ਉਹ ਦੋ ਤਿੰਨ ਜਿਹੜੇ ਮੁੰਡੇ ਆਏ ਸੀ, ਇਹਨਾਂ ਚੋਂ ਕੋਈ ਮੁੰਡਾ ਸੀ?
ਨਹੀਂ ਸਰ, ਇਹਨਾਂ 'ਚੋਂ ਨਹੀਂ ਸੀ। ਇਹਨਾਂ ਜੋ ਜਿਨ੍ਹਾਂ ਨੇ ਹਿੱਟ ਕੀਤਾ ਉਹ ਤਾਂ ਗੱਲ ਹੀ ਨਹੀਂ ਕਰਦੇ, ਪਿੱਛੋਂ ਕੋਈ ਹੋਰ ਹੀ ਆ ਕੇ ਗੱਲ ਕਰਦੇ।
ਹੂੰ
ਜਿਨ੍ਹਾਂ ਨੇ ਹਿੱਟ ਕੀਤਾ, ਜੋ ਡਰਾਈਵਰ ਸੀਗੇ, ਉਹਨਾਂ ਨੇ ਤਾਂ ਮੇਰੇ ਨਾਲ ਸਿੱਧੀ ਕੋਈ ਗੱਲ ਵੀ ਨਹੀਂ ਕੀਤੀ ਹੁਣ ਤੱਕ।
ਅੱਛਾ, ਹੁਣ ਇਹ ਕੀ ਕਹਿ ਰਹੇ ਸੀ ਵੀ ਮਾਫੀ ਮੰਗਣ ਆਏ ਸੀ?
ਕੁਛ ਨਹੀਂ, ਹਾਲ ਚਾਲ ਪੁੱਛਿਆ ਅਤੇ ਜੋ ਡਰਾਈਵਰ ਸੀਗਾ ਉਹ ਤਾਂ ਆਇਆ ਹੀ ਨਹੀਂ ਅਤੇ ਵਾ ਵਾਪਸ ਮੁੜ ਕੇ ਅਤੇ ਭੱਜ ਗਏ ਇੱਥੋਂ।
ਸਿਮਰਨ, ਉੱਚ ਅਧਿਕਾਰੀ ਕੀ ਆਖਦੇ ਨੇ? ਤੁਹਾਡੇ ਨਾਲ ਖੜੇ ਨੇ?
ਉੱਚ ਅਧਿਕਾਰੀ ਸਾਰੇ ਮੇਰੇ ਨਾਲ ਖੜ੍ਹੇ ਨੇ, ਉਹ ਕਹਿ ਰਹੇ ਨੇ ਕਿ ਪਰਚਾ ਦਰਜ ਕਰਾਓ, ਅਸੀਂ ਤੁਹਾਡੇ ਨਾਲ ਖੜ੍ਹੇ।
ਤੁਸੀਂ ਕੀ ਚਾਹੁੰਦੇ ਹੋ?
ਹੁਣ ਮੈਂ ਪਰਚਾ ਦਰਜ ਕਰਾਉਂਗੀ।
ਚਲੋ, ਇਹ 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 simranjeetkaur ਦਾ ਆਖਣਾ ਹੈ, ਇਹਨਾਂ ਦੇ ਫਾਦਰ ਮੇਰੇ ਨਾਲ ਨੇ, ਇਹਨਾਂ ਦੇ ਫਾਦਰ ਮੇਰੇ ਨਾਲ ਨੇ। ਕੀ ਕੀ ਚਾਹੁੰਦੇ ਹੋ?
ਸਰ, ਇਹਨਾਂ ਨਾਲ ਉਦਣ ਕੋਈ ਪ- ਪੈਸੇ ਦੀ ਗੱਲ ਹੋਈ ਨਹੀਂ ਸੀ ਜਿੱਦਣ ਕੇ ਜੀ ਐਮ ਹਸਪੀਟਲ ਰਾਤ ਨੂੰ ਸੀਗੇ, ਤੇ ਅ- ਇਹ ਸਿਰਫ ਇਹੀ ਇਹਨਾਂ ਜੋ ਆਇਆ ਸੀ, ਇਹ ਕਹਿੰਦੇ ਉਹ ਫੈਸਲਾ ਕਰ ਲਓ। ਅਸੀਂ ਕਿਹਾ ਨਹੀਂ, ਪਹਿਲਾਂ ਅਸੀਂ ਐਮ ਆਰ ਆਈ ਕਰਾਵਾਂਗੇ, ਐਮ ਆਰ ਆਈ ਕਰਾਉਣ ਤੋਂ ਬਾਅਦ ਅ, ਦੇਖਾਂਗੇ ਕੀ ਹੁੰਦਾ ਹੈ, ਪਹਿਲਾਂ ਦੇਖ ਲਈਏ ਸਭ ਕੁਝ।
ਹੂੰ ਹੂੰ
ਫਿਰ ਅਸੀਂ ਐਮ ਐਮ ਆਰ ਆਈ ਕਰਾ ਦਸ ਵਜੇ ਦਾ ਸਵੇਰ ਦਾ ਟਾਈਮ ਲਿਆ ਵੀ ਦਸ ਵਜੇ ਕਰਾਉਂਦੇ ਹਾਂ।
ਹੂੰ
ਇਹਨਾਂ ਨੇ ਪਤਾ ਨਹੀਂ ਕਿਹੜੇ ਪ੍ਰੈਸ ਰਿਪੋਰਟਰ ਨੂੰ ਰਾਤ ਨੂੰ ਹੀ ਫੋਨ ਕਰਤਾ।
ਹੂੰ
ਪ੍ਰੈਸ ਰਿਪੋਰਟਰ ਦਾ ਫੋਨ ਆਇਆ ਵੀ ਤੁਸੀਂ ਸੱਠ ਹਜ਼ਾਰ ਰੁਪਇਆ ਮੰਗ ਕੀਤੀ ਹੈ।
ਹੂੰ
ਅਸੀਂ ਕਿਹਾ ਨਹੀਂ। ਫਿਰ ਅਸੀਂ ਰਾਤ ਨੂੰ ਬਾਰਾਂ ਵਜੇ ਸ- ਜਲੰਧਰ ਸਿਵਲ ਹਸਪਤਾਲ 'ਚ ਐਮ ਆਰ ਆਈ ਕਰਾਈ ਹੈ, ਤੇ ਫਿਰ ਵੀ ਅਸੀਂ ਮਨ 'ਚ ਨਹੀਂ ਸੀਗਾ ਵੀ ਚੱਲ ਕੋਈ ਨਹੀਂ, ਸਵੇਰ ਨੂੰ ਨਿਬੜ ਜਾਊਗਾ। ਜਦੋਂ ਅਸੀਂ ਸਵੇਰ ਨੂੰ ਅ, ਅਖਬਾਰਾਂ ਵਿੱਚ ਦੇਖਿਆ ਜਾਂ ਵੀਡੀਓ ਫੇਸਬੁੱਕ ਇੰਸਟਾਗ੍ਰਾਮ ਦੇਖੀ, ਉਹ 'ਚ ਸਾਡੇ ਬਦਨਾਮੀ ਕੀਤੀ ਪਈ ਸੀ ਪੂਰੀ ਮੀਡੀਆ ਨੇ।
ਅੱਛਾ, ਹੁਣ ਅੱਜ ਘਰ ਆ ਰਹੇ ਸੀ ਉਹ ਡਰਾਈਵਰ, ਉਹ ਜਿਹੜਾ ਜਿਹੜਾ ਗੱਡੀ ਚਲਾ ਰਿਹਾ ਸੀ, ਉਹ ਮਾਫੀ ਮੰਗਣਾ ਚਾਹੁੰਦਾ ਸੀ?
ਹਾਂਜੀ, ਅੱਜ ਰਾਤੀ ਹੋਏ ਸੀ, ਅਸੀਂ ਕਿਹਾ ਸੀ ਆਪਾਂ- ਰਾਤੀ ਅਸੀਂ ਕਿਹਾ ਸੀ ਪਰਚਾ ਅਸੀਂ ਦਰਜ ਕਰਾਉਣ ਲੱਗੇ, ਕਹਿੰਦੇ ਨਹੀਂ ਭਾਜੀ, ਇੱਕ ਵਾਰੀ ਮਿਲ ਲਓ ਸਾਨੂੰ। ਰਾਤੀ ਗੁਰ ਅ, ਅਮਰਪੁਰਾ ਗੁਰਦੁਆਰਾ ਗੁਰੂ ਅਮਰਦਾਸ ਸਾਹਿਬ ਦੇ ਮੋਹਰੇ ਇਹਨਾਂ ਰਾਏ ਸਾਡੇ ਹੋਇਆ ਸੀਗਾ ਬਈ ਸਵੇਰੇ ਅਸੀਂ ਅਸੀਂ ਕਿਹਾ ਸ- ਚਲੋ ਸਾਨੂੰ ਕੁਛ ਨਹੀਂ ਚਾਹੀਦਾ, ਸਿਰਫ ਜਿਹੜੀ ਤੁਸੀਂ ਸਾਡੀ ਬਦਨਾਮੀ ਕਰਾਈ ਹੈ ਮੀਡੀਆ ਦੇ ਵਿੱਚ, ਤੁਸੀਂ ਸਾਡੀ ਕੁੜੀ।
ਚਲੋ, ਹੁਣ ਤੁਸੀਂ ਕੀ ਚਾਹੁੰਦੇ ਹੋ?
ਹਾਂਜੀ, ਕੁੜੀ ਤੋਂ ਮਾਫੀ ਮੰਗਣ ਜੀ, ਇੱਕ ਕੋ- ਜਿਹੜਾ ਇਲਾਜ ਆ ਸਾਡਾ, ਕੋਈ ਸਾਨੂੰ ਪੈਸਾ ਨਹੀਂ ਚਾਹੀਦਾ, ਸਿਰਫ ਜਿਹੜਾ ਕੁੜੀ ਦਾ ਇਲਾਜ ਆ ਉਹੀ ਬਸ।
ਕੀ ਚਾਹੁੰਦੇ ਹੋ? ਹੂੰ ਹੂੰ ਤੁਸੀਂ ਮਦਰ ਹੋ, ਕੀ ਚਾਹੁੰਦੇ ਹੋ ਤੁਸੀਂ?
ਸਰ, ਮੇਰੀ ਕੁੜੀ ਦੀ ਦੇਖੋ, ਉਹਨੇ ਇੰਨੀ ਮਿਹਨਤ ਕੀਤੀ ਆ, ਇੰਨੀ ਮਿਹਨਤ ਕਰਕੇ ਇਹ ਉਹਨੇ ਆਪਣਾ ਇਹ ਇੱਥੇ ਤੱਕ ਪਹੁੰਚੀ ਆ। ਉਹ ਸਾਡੇ ਪਿੰਡ 'ਚ ਵੀ ਇੰਨੀ ਇੱਜ਼ਤ ਬਣੀ ਹੋਈ ਆ। ਇੱਕ ਅਸੀਂ ਪੰਜਾਹ ਸੱਠ ਹਜ਼ਾਰ 'ਤੇ ਥੋੜ੍ਹੀ ਡਿੱਗਣ ਵਾਲੇ ਆ। ਅਸੀਂ ਸੋਚਦੇ ਸੀ, ਜਦ ਅਸੀਂ ਪਹੁੰਚੇ ਸੀ ਨਾ, ਉਹਨੇ ਨੇ ਇਹਨਾਂ ਦੀ ਰਿਸਪੈਕਟ ਕੀਤੀ। ਉਹਨਾਂ ਦੇ ਵਾਈਫ ਆਏ, ਕਹਿੰਦੇ ਆਂਟੀ ਤੁਸੀਂ ਬੈਠੋ।
ਇਹ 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 ਉਹਨਾਂ ਦੀ ਵਾਈਫ ਹੈ?
ਇਹ ਉਹਨਾਂ ਦੀ ਵਾਈਫ ਆ। ਵਾਈਫ ਤੁਸੀਂ, ਕਹਿੰਦੇ ਤੁਸੀਂ ਬੈਠੋ। ਇਹਨਾਂ ਨੇ ਬੈਠਣ ਲਈ ਵੀ ਕਿਹਾ, ਹਾਲਾਂਕਿ ਇੰਨੀ ਤਕਲੀਫ 'ਚ ਸੀ ਉਹ ਵੀ ਸਾਨੂੰ ਨਹੀਂ ਪਤਾ ਲੱਗਾ ਸਾਡੇ ਦਸਾਂ ਮਿੰਟਾਂ ਵਿੱਚ ਉਹ ਕਿਹੜੇ ਟਾਈਮ ਉਹਨੇ ਪੈਸੇ ਲਈ ਕਿਹਾ ਵਾ। ਇਹ ਝੂਠੀ ਖਬਰ ਇਹਨਾਂ ਨੇ ਕਿਉਂ ਫੈਲਾਈ ਆ? ਉਹ ਕੁੜੀ ਇਹੀ ਚਾਹੁੰਦੀ ਆ ਵੀ ਮੇਰੇ ਜਿਹੜੇ ਮੰਮੀ ਮੇਰੇ ਤੇ ਇਲਜ਼ਾਮ ਲਾਇਆ ਨਾ, ਵੀ ਮੈਨੂੰ ਕੁਝ ਨਹੀਂ ਚਾਹੀਦਾ ਹੈਗਾ, ਸਾਡੇ ਨਾਲ ਮਹਿਕਮਾ ਵੀ ਪੂਰਾ ਖੜਾ ਵਾ, ਵੀ ਉਹਨਾਂ ਨੂੰ ਜਿਹੜੇ ਮੇਰੇ ਤੇ ਇਲਜ਼ਾਮ ਲਾਇਆ ਨਾ, ਵੀ ਇਹ ਇਲਜ਼ਾਮ ਉਹ ਵਾਪਸ ਲੈਣ, ਵੀ ਮੈਂ ਕਿਹੜੇ ਟਾਈਮ ਪੈਸੇ ਦੀ ਮੰਗ ਕੀਤੀ ਉਹਨਾਂ ਕੋਲ।
ਤੁਸੀਂ ਤੁਸੀਂ ਉਹਨਾਂ ਦੀ ਵਾਈਫ? ਹੂੰ ਤੁਸੀਂ ਉਹਨਾਂ ਦੇ ਵਾਈਫ ਹੋ?
ਹਾਂਜੀ।
ਤੁਸੀਂ ਕੁਝ ਕਹਿ ਰਹੇ ਸੀ, ਅੰਦਰ ਆ ਰਹੇ ਸੀ, ਮੈਂ ਕਿਹਾ ਤੁਹਾਨੂੰ ਹੋ- ਹਾਂ
ਮੈਂ ਤੁਹਾਨੂੰ ਇਹੀ ਕਹਿ ਰਹੀ ਸੀ ਕਿ ਅਸੀਂ ਇਹਨਾਂ ਦਾ ਹਾਲ ਚਾਲ ਪੁੱਛਣ ਆਏ ਹਾਂ, ਸਾਡੀ ਭੈਣ ਹੈ ਇਹ। ਅਸੀਂ ਇਹਨਾਂ ਲਈ ਕੋਈ ਗਲਤ ਨਹੀਂ ਸੋਚਿਆ, ਨਾ ਸਾਡੇ ਦਿਮਾਗ ਵਿੱਚ ਇਹ ਹੈਗੀ ਹੈ ਚੀਜ਼। ਜਿਹੜੀ ਇਹ ਰਿਊਮਰ ਨਿਕਲੀ ਹੈ ਕਿ ਸੱਠ ਹਜ਼ਾਰ ਉਹਨਾਂ ਨੇ ਡਿਮਾਂਡ ਕੀਤੀ, ਅਸੀਂ ਬਿਲਕੁਲ ਵੀ ਕਿਸੇ ਤੇ ਵਾਇਰਲ ਨਹੀਂ ਕੀਤੀ, ਨਾ ਸਾਨੂੰ ਪਤਾ ਇਸ ਚੀਜ਼ ਬਾਰੇ।
ਅੱਛਾ, ਗੱਡੀ ਤੁਸੀਂ ਚਲਾ ਰਹੇ ਸੀ?
ਨਹੀਂ।
ਗੱਡੀ ਜਿਹੜੇ ਚਲਾ ਰਹੇ ਸੀ ਉਹ ਕਿੱਥੇ ਹੈ?
ਉਹ ਥੋੜੇ ਬਿਜ਼ੀ ਸੀ, ਕੰਮ ਸੀ ਉਹਨਾਂ ਨੂੰ, ਹਸਪੀਟਲਾਈਜ਼ ਗਏ ਨੇ।
ਤੁਸੀਂ ਉਹਨਾਂ ਨੂੰ ਨਹੀਂ ਨਾਲ ਨਾਲ ਲੈ ਕੇ ਆਂਦਾ?
ਪਹਿਲੇ ਮੇਰੀ ਗੱਲ ਤਾਂ ਸੁਣ ਲਓ ਨਾ ਜੀ।
ਹੂੰ ਹੂੰ
ਅਸੀਂ ਕੋਈ ਇੱਦਾਂ ਦੀ ਡਿਮਾਂਡ ਨਹੀਂ ਕੀਤੀ ਕਿ ਅਸੀਂ ਕੋਈ ਨਹੀਂ ਕੁਝ ਵੀ ਕਿਹਾ ਇਹਨਾਂ ਨੂੰ ਵੀ ਇਹਨਾਂ ਨੇ ਸਾਡੇ ਕੋਲੋਂ ਡਿਮਾਂਡ ਕੀਤੀ। ਅਸੀਂ ਕੋਈ ਵਾਇਰਲ ਨਹੀਂ ਕੀਤੀ ਵੀਡੀਓ ਜਾਂ ਅਸੀਂ ਕੁਝ ਵੀ ਨਹੀਂ ਕੀਤੀ। ਠੀਕ ਹੈ।
ਹੁਣ ਤੁਸੀਂ ਕ- ਦੇਖੋ ਦੇਖੋ ਹਾਂ।
ਦੂਜੀ ਚੀਜ਼, ਮੇਰੇ ਜਿਹੜੇ ਹਸਬੈਂਡ ਚਲਾ ਰਹੇ ਸੀ ਗੱਡੀ, ਗਲਤੀ ਮੈਨੂੰ ਨਹੀਂ ਪਤਾ, ਉਹ ਵਾਹਿਗੁਰੂ ਜੀ ਨੂੰ ਪਤਾ ਹੈ ਗਲਤੀ ਕਿਹਦੀ ਹੈ, ਕਿਵੇਂ ਨਹੀਂ, ਕੀ ਹੋਇਆ ਉੱਥੇ। ਠੀਕ ਹੈ, ਉਹ ਤੁਸੀਂ ਵੀਡੀਓ 'ਚ ਵੀ ਦੇਖ ਹੀ ਚੁੱਕੇ ਹੋ ਕੀ ਹੋਇਆ, ਕਿਵੇਂ ਹੋਇਆ। ਅਸੀਂ ਸਿਰਫ ਇਸ ਟਾਈਮ ਇਹਨਾਂ ਭੈਣ ਦੀ ਖਾਤਰ ਹੀ ਆਏ ਸੀ ਕਿ ਠੀਕ ਨੇ। ਅਸੀਂ ਇਹਨਾਂ ਨੂੰ ਇਹ ਵੀ ਕਹਿ ਰਹੇ ਹਾਂ ਕਿ ਜੋ ਤੁਹਾਡਾ ਖਰਚਾ ਹੋਇਆ, ਅਸੀਂ ਇਸੇ ਲਈ ਆਏ ਸੀ।
ਨਹੀਂ ਨਹੀਂ, ਜਿਹੜੇ ਜਿਹੜੇ ਚਲਾ ਰਹੇ ਸੀ ਤੁਹਾਡੇ ਹਸਬੰਡ, ਉਹ ਹਸਪੀਟਲ ਦਾਖਲ ਨੇ?
ਠੀਕ ਹੈ। ਨਹੀਂ, ਹਸਪੀਟਲ ਦਾਖਲ ਨਹੀਂ, ਮੇਰੇ ਦਾਦੀ ਮਾਂ ਬਿਮਾਰ ਨੇ, ਉੱਥੇ ਥੋੜੀ ਦੇਰ ਗਏ ਨੇ।
ਉਹ ਤੁਹਾਡੇ ਨਾਲ ਆਏ ਨਹੀਂ ਸੀ? ਵੈਸੇ ਉਹਨਾਂ ਨੂੰ ਆਉਣਾ ਚਾਹੀਦਾ ਸੀ, ਉਹਨਾਂ ਨੂੰ ਆਉਣਾ ਚਾਹੀਦਾ ਸੀ।
ਨਹੀਂ, ਫਿਲਹਾਲ ਨਹੀਂ ਆਏ, ਅਸੀਂ ਸਿਰਫ ਤਿੰਨੋਂ ਆਏ। ਬਿਲਕੁਲ ਉਹਨਾਂ ਨੂੰ ਬੁਲਾਵਾਂਗੇ ਜੀ, ਇਹ ਥੋੜੀ ਨਾ ਨਹੀਂ ਬੁਲਾਵਾਂਗੇ ਜੀ। ਹੁਣ ਇੱਕ ਵਾਰੀ ਤਾਂ ਜੋ ਬਿਜ਼ੀ ਸੀ ਤੇ ਟਾਈਮ ਅਸੀਂ ਇੱਥੇ ਰੱਖਿਆ ਹੋਇਆ ਸੀ।
ਤੁਹਾਡੇ ਹਸਬੰਡ ਦੀ ਗਲਤੀ ਨਹੀਂ ਸੀ?
ਵੀਰ ਜੀ, ਇਸ ਚੀਜ਼ ਤੇ ਮੈਂ ਕੁਝ ਨਹੀਂ ਕਹਾਂਗੀ, ਇਹ ਮੈਂ ਕੁਝ ਨਹੀਂ ਕਹਾਂਗੀ, ਇਹ ਪੁਲਿਸ ਜੀ ਬੈਠੇ ਨੇ ਸਾਰੇ, ਉਹਨਾਂ ਨੂੰ ਪਤਾ ਹੋਏਗਾ ਕੀ ਹੋਏਗਾ। ਅਸੀਂ ਸਿਰਫ ਇੱਕ ਭੈਣ ਦੇ ਹੋਣ ਦੇ ਨਾਤੇ ਅਸੀਂ ਇਹਨਾਂ ਦਾ ਹਾਲ ਚਾਲ ਪੁੱਛਣ ਆਏ ਹਾਂ। ਇਹਨਾਂ ਨੂੰ ਸਾਰਾ ਕਲੀਅਰ, ਇਹ ਨਹੀਂ ਹੈ ਕਿ ਸਾਡੇ ਵੱਲੋਂ ਪਿੱਛੇ ਹੋਏ ਹਾਂ ਅਸੀਂ ਬਿਲਕੁਲ ਵੀ, ਕਿ ਇਹਨਾਂ ਦਾ ਇਲਾਜ ਵਾਲੇ ਨਹੀਂ ਗਏ। ਅਸੀਂ ਹਸਪੀਟਲ ਬਰਾਬਰ ਖੜੇ ਹਾਂ ਉੱਥੇ, ਹਰ ਚੀਜ਼ ਲਈ ਉੱਥੇ ਖੜੇ ਹਾਂ।
ਪਰ ਅਖਬਾਰਾਂ ਦੇ ਵਿੱਚ ਉਹ ਉਹ ਚੀਜ਼ਾਂ ਛਪ ਗਈਆਂ ਜਿਹੜੀਆਂ ਹੁਣ ਤੁਸੀਂ ਆਪ ਹੀ ਕਹਿ ਰਹੇ ਹੋ।
ਵੀਰ ਜੀ, ਉਹ ਅਸੀਂ ਮੈਂ ਮੈਂ ਤੇ ਮੇਰੇ ਹਸਬੈਂਡ ਨੇ ਵਾਇਰਲ ਨਹੀਂ ਕੀਤੀ, ਨਾ ਉਹਨਾਂ ਨੇ ਕਿਸੇ ਕਿਸੇ ਦਿੱਤੇ ਕਿਸੇ ਨੂੰ।
ਉਹ- ਨਹੀਂ, ਉਹ ਪੈਸੇ ਫਿਰ ਗੱਲ ਕਿੰਨੇ ਕੀਤੀ ਪੈਸੇ ਦੀ?
ਉਹ ਮੈਨੂੰ ਨਹੀਂ ਪਤਾ ਕਿੰਨੇ ਕੀਤੀ, ਕਿੰਨੇ ਨਹੀਂ ਕੀਤੀ, ਪਰ ਸਾਡੇ ਵੱਲੋਂ ਕੋਈ ਵੀ ਇਦਾਂ ਦਾ ਕੋਈ ਵੀ ਕੁਝ ਨਹੀਂ ਹੋਇਆ, ਨਾ ਅਸੀਂ ਕਿਸੇ ਨੂੰ ਗੱਲ ਕੀਤੀ।
ਉਹ ਤਾਂ ਉਹ ਤਾਂ ਅਖਬਾਰਾਂ ਦੀਆਂ ਸੁਰਖੀਆਂ ਬਣ ਗਈਆਂ ਨਾ ਉਹ ਸਾਰੀ ਚੀਜ਼।
ਬਣ ਜ਼ਰੂਰ ਗਈਆਂ, ਮੈਂ ਨਹੀਂ ਕਹਿੰਦੀ, ਪਰ ਸਾਡੇ ਵੱਲੋਂ ਇਹ ਚੀਜ਼ ਨਹੀਂ ਹੋਈ ਜੀ।
ਅੱਛਾ, ਤੁਸੀਂ ਉਹਨਾਂ ਦੇ ਬ੍ਰਦਰ ਹੋ?
ਠੀਕ ਹੈ।
ਨਹੀਂ, ਉਹ ਮੇਰੇ ਜੀਆਈ ਨੇ, ਮੇਰੇ ਸਿਸਟਰ ਨੇ। ਹਾਂਜੀ।
ਅੱਛਾ, ਤੁਸੀਂ ਹੁਣੇ ਆਏ ਸੀ, ਮੈਂ ਤੁਹਾਡੀਆਂ ਤਸਵੀਰਾਂ।
ਜੀ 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 ਮੈਂ ਆਇਆ ਸੀ।
ਹਾਂ, ਤਾਂ ਹੀ ਆਏ ਸੀ ਨਾ ਆਪਾਂ ਸਾਰੇ।
ਅਸੀਂ ਇਹਨਾਂ ਦਾ ਹਾਲ ਚਾਲ ਹੀ ਪੁੱਛਣ ਆਏ ਸੀ। ਤੇ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਉਹਨਾਂ ਨੇ ਕਿ ਸੱਠ ਹਜ਼ਾਰ ਜਾਂ ਜੋ ਵੀ ਵਾਇਰਲ ਹੋਇਆ, ਉਹ ਤੁਸੀਂ ਆਫੀਸ਼ੀਅਲੀ ਸਾਡੇ ਵੱਲੋਂ ਵੀ ਕੁਝ
ਹਾਂ, ਡਿਮਾਂਡ ਕੀਤੀ, ਕੁਝ ਹੋਇਆ।
ਨਹੀਂ।
ਏਦਾਂ ਵਾਲਾ ਕੋਈ ਅਸੀਂ ਨਹੀਂ ਕਿਹਾ।
ਆਫੀਸ਼ੀਅਲੀ ਗਿਆ ਹੈ ਤੇ ਤੁਹਾਡੇ ਕੋਲ ਕੋਈ ਰਿਕਾਰਡਿੰਗ ਹੈ, ਕੋਈ ਕੁਝ ਹੈ, ਤੇ ਤੁਸੀਂ ਸਾਨੂੰ ਦਿਓ, ਅਸੀਂ ਗੁਨੇਗਾਰ ਹਾਂ।
ਬਿਲਕੁਲ।
ਨਹੀਂ ਨਹੀਂ, ਉਹ ਤਾਂ ਅਖਬਾਰਾਂ 'ਚ ਲੱਗਿਆ ਨਾ, ਮੈਨੂੰ ਤਾਂ ਪਤਾ ਹੀ ਨਹੀਂ ਜਲੰਧਰ 'ਚ ਹਾਦਸਾ ਹੋਇਆ।
ਇੱਕ ਦੇਖੋ ਦੇਖੋ ਅਖਬਾਰ ਦੇ ਵਿੱਚ ਉਹ ਕਿਹਨੇ ਦਿੱਤੀ ਸਟੇਟਮੈਂਟ, ਕਿਹਨੇ ਨਹੀਂ ਦਿੱਤੀ।
ਚਲੋ ਉਹ ਅੱਛਾ, ਹੁਣ ਤੁਸੀਂ ਮਾਫੀ
ਮੇਰੇ ਜੀਆ ਜੀ, ਪਹਿਲੇ ਇੱਕ ਸੈਕਿੰਡ, ਮੈਂ ਇੱਕ ਸੈਕਿੰਡ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਜੀਆ ਜੀ ਜਦੋਂ ਐਕਸੀਡੈਂਟ ਹੋਇਆ, ਉਹਨਾਂ ਨੂੰ ਆਪਣੀ ਗੱਡੀ ਦੇ ਵਿੱਚ ਹਸਪੀਟਲ ਲੈ ਕੇ ਗਏ ਹੈ।
ਬਿਲਕੁਲ ਬਿਲਕੁਲ
ਕੋਈ ਕੋਈ ਭੱਜੇ ਨਹੀਂ ਉੱਥੋਂ ਦੀ, ਕੋਈ ਕੁਝ ਨਹੀਂ, ਉਹਨਾਂ ਨੂੰ ਆਪਣੀ, ਹਾਂ,
ਵਧੀਆ ਇਨਸਾਨੀਅਤ।
ਹਾਂ, ਇਨਸਾਨੀਅਤ ਦੇ ਨਾਤੇ।
ਇਨਸਾਨੀਅਤ ਦੇ ਨਾਤੇ ਅਸੀਂ ਬਿਲਕੁਲ ਕੀਤਾ। ਤੇ ਅੱਜ ਵੀ ਅਸੀਂ ਇਨਸਾਨੀਅਤ ਦੇ ਨਾਤੇ ਸਾਰੇ ਭੈਣ ਭਰਾ ਹੀ ਨੇ। ਇਹਨਾਂ ਦਾ ਇੱਕ ਬੱਚਾ ਸਾਡੀ ਮੇਰੀ ਸ਼ਾਪ ਤੇ ਵੀ ਕੰਮ ਕਰਦਾ, ਤੇ ਅਸੀਂ ਇਨਸਾਨੀਅਤ ਦੇ ਨਾਤੇ, ਭੈਣ ਭਰਾਵਾਂ ਦੇ ਨਾਤੇ ਨ- ਅਹ, ਮ- ਦੇਖੋ,
ਮਾਫੀ ਮੰਗਣ ਆਇਓ?
ਹਾਲ ਚਾਲ ਪੁੱਛਣ।
ਹਾਲ ਚਾਲ ਪੁੱਛਣ ਆਇਆ। ਮਾਫੀ ਤਾਂ ਜੀ ਤੁਸੀਂ ਉਹ ਕਹੋਗੇ, ਮੈਂ ਤੁਹਾਡੇ ਤੋਂ ਵੀ ਮੰਗ ਲੈਣਾ।
ਰੱਬ ਦੇ ਅੱਗੇ
ਮੈਂ ਮੈਂ ਨਹੀਂ ਕਹਿ ਰਿਹਾ ਮੈਂ।
ਮੈਂ ਨਹੀਂ ਸੀਗਾ।
ਮਾਫੀ ਜਿੱਦਾਂ ਮਰਜ਼ੀ ਕਰਵਾ ਲਓ ਜੀ।
ਚਲੋ, ਮੇਰੀ ਇੱਕ ਮਿੰਟ, ਤੁਸੀਂ ਮਾਫੀ ਕਹਿੰਦੇ ਹੋ ਜੀ, ਮੈਂ ਮਾਫੀ ਵੀ ਮੰਗ ਲੈਣਾ। It was accident. ਅਸੀਂ ਉਹਦੇ ਲਈ ਕਾਈਂਡ ਅਪੋਲੋਜੀ ਸਾਡੇ ਵੱਲੋਂ ਕਿ ਸਾਡੇ ਵੱਲੋਂ ਕੋਈ ਇਦਾਂ ਦੀ ਗਲਤੀ ਹੋਈ ਤੇ ਕਿਸੇ ਭੈਣ ਦੇ ਸੱਟ ਲੱਗੀ, ਚਾਹੇ ਉਹ ਅਚਾਨਕ ਹੀ ਲੱਗੀ, ਤੇ ਮੈਂ ਉਹਦੇ ਲਈ ਮਾਫੀ ਮੰਗਦਾ।
ਚਲੋ, ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.